ਪਾਸੇ ਅ, ਮਹਿਲਾ ਮੋਰਚਾ ਨੇ ਮੋਰਚਾ ਖੋਲ੍ਹਿਆ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਕਿ ਹਜ਼ਾਰ ਰੁਪਏ ਸਾਡਾ ਦਿੱਤਾ ਨਹੀਂ। ਕਹਿੰਦਾ ਪੰਦਰਾਂ ਲੱਖ ਤਾਂ ਮੋਦੀ ਨੇ ਵੀ ਨਹੀਂ ਦਿੱਤਾ ਸੀ, ਹਜ਼ਾਰ ਰੁਪਏ ਮੰਗਣ ਤਾਂ ਆ ਗਏ, ਪਹਿਲਾਂ ਪੰਦਰਾਂ ਲੱਖ ਤਾਂ ਦਿਖਾ ਦਿਓ ਕਿੱਥੇ ਗਿਆ।
ਮੋਗੇ ਰੈਲੀ ਦਾ ਆਪਣਾ ਵਾਅਦਾ ਯਾਦ ਕਰੋ ਤੇ ਸਾਡੇ ਖਾਤਿਆਂ 'ਚ ਪੰਤਾਲੀ ਹਜ਼ਾਰ ਰੁਪਇਆ ਪਾ ਦਿਓ।
ਪੰਦਰਾਂ ਲੱਖ ਵਾਲਾ ਪੁੱਛ ਰਹੇ ਸੀ ਕੁਲਦੀਪ ਧਾਲੀਵਾਲ, ਕਹਿੰਦਾ ਉਹ ਦੱਸ ਦੇਣ BJP ਵਾਲੇ।
ਪੰਦਰਾਂ ਲੱਖ ਦਾ ਕੁਲਦੀਪ ਧਾਲੀਵਾਲ ਜੀ, ਤਾਂ ਆਪ ਜੀ ਨੂੰ ਮੇਰਾ ਚੈਲੰਜ ਹੈ, ਚੁਣੌਤੀ ਹੈ। ਸਮਝ ਆਂਦੀ ਹੋਣੀ ਟਮਾਟਰ ਟਮਾਟਰ ਧਾਲੀਵਾਲ ਸਮਝ ਆਂਦੀ ਨਾ, ਚੁਣੌਤੀ ਹੈ ਕਿ ਮੇਰੇ ਵੀਰ ਪੰਦਰਾਂ ਲੱਖ ਦਾ ਕਿਤਨ ਰਿਟਰਨ ਰਿਕਾਰਡ ਲਗਾ ਦੇ। ਸਾਡੇ ਕੋਲ ਤੁਹਾਡੇ ਹਜ਼ਾਰ ਰੁਪਏ ਦਾ ਰਿਟਰਨ ਰਿਕਾਰਡ ਹੈ। ਭਗਵੰਤ ਮਾਨ ਸਾਹਿਬ ਚਾਰ ਵਾਰ ਵਾਅਦੇ ਕਰ ਚੁੱਕੇ, ਮੈਂ ਹਜ਼ਾਰ ਦੇ ਰਿਹਾ, ਮੈਂ ਹਜ਼ਾਰ ਦੇ ਰਿਹਾ, ਹਜ਼ਾਰ ਦੇ ਰਿਹਾ। ਧਾਲੀਵਾਲ ਸਾਹਿਬ, ਝੂਠ ਭਗਵੰਤ ਮਾਨ ਬੋਲਦਾ, ਪੁੱਛਣਾ ਉਹਨੂੰ ਹੈ, ਗੱਲਾਂ ਕਿਤੇ ਹੋਰ ਤੋਰੀ। ਪੰਦਰਾਂ ਲੱਖ ਦਾ ਕਦੀ ਭਾਜਪਾ ਨੇ ਕੋਈ ਵਾਅਦਾ ਨਹੀਂ ਕੀਤਾ ਸੀ, ਕਦੀ ਕਦੀ ਭਾਜਪਾ ਨੇ ਕਦੀ ਕੋਈ ਵਾਅਦਾ ਨਹੀਂ ਕੀਤਾ, ਕਦੀ ਕੋਈ।
ਕੋਈ ਸਪੀਚ ਦਿੱਤੀ ਸੀ ਉਹ ਉਹ ਕੋਈ ਮੈਨੇ ਨਹੀਂ। ਭਾਜਪਾ ਮਹਿਲਾ ਮੋਰਚਾ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਹੱਲਾ ਬੋਲ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਹਜ਼ਾਰ ਰੁਪਈਆ ਹਰ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ। ਚਾਰ ਸਾਲ ਦੇ ਕਰੀਬ ਹੋ ਗਿਆ, ਅਜੇ ਤੱਕ ਮਹਿਲਾਵਾਂ ਦੇ ਖਾਤੇ 'ਚ ਪੈਸੇ ਨਹੀਂ ਆਏ। ਉਹਦੇ ਰੋਸ ਦੇ ਵਿੱਚ ਅੱਜ ਜੈਇੰਦਰ ਕੌਰ ਮਹਿਲਾ ਮੋਰਚਾ ਦੇ ਜੋ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਮੋਰਚਾ, ਵੱਡੇ ਅਗਵਾਈ ਦੇ ਵਿੱਚ ਵੱਡਾ ਇਕੱਠ ਚੰਡੀਗੜ੍ਹ ਦੇ ਵਿੱਚ ਆਇਆ ਸੀ। ਚੰਡੀਗੜ੍ਹ ਸੈਕਟਰ ਸੈਂਤੀ ਤੋਂ ਹੋ ਕੇ ਮੁੱਖ ਮੰਤਰੀ ਨਿਵਾਸ ਵੱਲ ਨੂੰ ਗਿਆ ਸੀ। ਤਾਂ ਦੱਸ ਦਿੰਦੇ ਹਾਂ, ਰਾਸਤੇ 'ਚ ਪੁਲਿਸ ਨੇ ਰੋਕਿਆ, ਕਾਫੀ ਝੜਪ ਵੀ ਹੋਈ ਹੈ। ਪਰ ਇਸ ਨੂੰ ਲੈ ਕੇ ਮਨੀਸ਼ ਜੋਸ਼ੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜੋਸ਼ੀ ਸਾਹਿਬ, ਇੱਕ ਪਾਸੇ ਮਹਿਲਾ ਮੋਰਚਾ ਨੇ ਮੋਰਚਾ ਖੋਲ੍ਹਿਆ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਕਿ ਹਜ਼ਾਰ ਰੁਪਏ ਸਾਡਾ ਦਿੱਤਾ ਨਹੀਂ, ਦੂਜੇ ਪਾਸੇ ਕੁਲਦੀਪ ਧਾਲੀਵਾਲ ਨਾਲ ਦੀ ਨਾਲ ਤੁਹਾਡੇ ਤੋਂ ਪਹਿਲਾਂ ਹੀ ਕਾਨਫਰੰਸ ਕਰਤੀ, ਕਹਿੰਦਾ ਪੰਦਰਾਂ ਲੱਖ ਤਾਂ ਮੋਦੀ ਨੇ ਵੀ ਨਹੀਂ ਦਿੱਤਾ ਸੀ, ਹਜ਼ਾਰ ਰੁਪਏ ਮੰਗਣ ਤਾਂ ਆ ਗਏ, ਪਹਿਲਾਂ ਪੰਦਰਾਂ ਲੱਖ ਤਾਂ ਦਿਖਾ ਦਿਓ ਕਿੱਥੇ ਗਿਆ।
ਇਸ ਤਰ੍ਹਾਂ ਕਿ ਅੱਜ ਤੋਂ ਲਗਭਗ ਚਾਰ ਸਾਲ ਪਹਿਲੇ ਬਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਜਦ ਉਸ ਵਕਤ ਦਿੱਲੀ ਦੇ ਮੁੱਖ ਮੰਤਰੀ ਸੀ, ਮੋਗੇ ਦੇ ਅੰਦਰ ਰੈਲੀ ਕਰਕੇ ਤੀਜੀ ਗਰੰਟੀ ਦਿੱਤੀ ਸੀ ਕਿ ਮਹਿਲਾਵਾਂ ਦੇ ਖਾਤੇ 'ਚ ਹਜ਼ਾਰ ਰੁਪਇਆ ਹਰ ਮਹੀਨੇ ਪਾਵਾਂਗੇ ਜਦ ਸਾਡੀ ਸਰਕਾਰ ਬਣੇਗੀ। ਸਰਕਾਰ ਬਣੇ ਹੋਏ ਪੰਤਾਲੀ ਮਹੀਨੇ ਹੋ ਗਏ ਨੇ। ਅੱਜ ਭਾਰਤੀ ਜਨਤਾ ਪਾਰਟੀ ਦੀ ਮਹਿਲਾ ਮੋਰਚਾ ਦੀ ਸੂਬਾ ਪ੍ਰਧਾਨ ਬੀਬਾ ਜੈਇੰਦਰ ਕੌਰ ਦੀ ਲੀਡਰਸ਼ਿਪ 'ਚ ਮਹਿਲਾ ਮੋਰਚਾ ਮਹਿਲਾਵਾਂ ਪੰਜਾਬ 'ਚੋਂ ਆਈਆਂ ਔਰ ਉਹ ਕਹਿ ਰਹੀਆਂ ਨੇ, ਕੇਜਰੀਵਾਲ ਸਾਹਿਬ, ਮੋਗੇ ਰੈਲੀ ਦਾ ਆਪਣਾ ਵਾਅਦਾ ਯਾਦ ਕਰੋ ਤੇ ਸਾਡੇ ਖਾਤਿਆਂ 'ਚ ਪੰਤਾਲੀ ਹਜ਼ਾਰ ਰੁਪਇਆ ਪਾ ਦਿਓ। ਔਰ ਇਹ ਦੱਸਣ ਵਾਸਤੇ ਚੰਡੀਗੜ੍ਹ ਜਿਹੜਾ ਅਰਵਿੰਦ ਕੇਜਰੀਵਾਲ ਦਾ ਸ਼ੀਸ਼ ਮਹਿਲ ਹੈ, ਉੱਥੇ ਤੱਕ ਮਾਰਚ ਕਰਨਾ ਸੀਗਾ। ਚੰਡੀਗੜ੍ਹ ਪੁਲਿਸ ਨੇ ਰੋਕ ਲਿਆ, ਧੱਕਾ ਮੁੱਕੀ ਹੋਈ, ਗ੍ਰਿਫਤਾਰੀ ਕਰ ਲਈ। ਕਾਨੂੰਨ ਆਪਣਾ ਕੰਮ ਕਰ ਰਿਹਾ, ਅਸੀਂ ਕਾਨੂੰਨ ਤਹਿਤ ਆਪਣਾ ਕੰਮ ਕਰਾਂਗੇ। ਹੁਣ ਅਸੀਂ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਜਾ ਕੇ ਆਪਣੀ ਆਵਾਜ਼ ਔਰ ਗੱਲਾਂ ਨੂੰ ਬੁਲੰਦ ਕਰਾਂਗੇ।
ਪੰਦਰਾਂ ਲੱਖ ਵਾਲਾ ਪੁੱਛ ਰਹੇ ਸੀ ਕੁਲਦੀਪ ਧਾਲੀਵਾਲ, ਕਹਿੰਦਾ ਉਹ ਦੱਸ ਦੇਣ BJP ਵਾਲੇ।
ਪੰਦਰਾਂ ਲੱਖ ਦਾ ਕੁਲਦੀਪ ਧਾਲੀਵਾਲ ਜੀ, ਤਾਂ ਆਪ ਜੀ ਨੂੰ ਮੇਰਾ ਚੈਲੰਜ ਹੈ, ਚੁਣੌਤੀ ਹੈ।
ਹੂੰ
ਸਮਝ ਆਂਦੀ ਹੋਣੀ ਟਮਾਟਰ ਟਮਾਟਰ ਧਾਲੀਵਾਲ ਸਮਝ ਆਂਦੀ ਨਾ, ਚੁਣੌਤੀ ਹੈ ਕਿ ਮੇਰੇ ਵੀਰ ਪੰਦਰਾਂ ਲੱਖ ਦਾ ਕਿਤਨ ਰਿਟਰਨ ਰਿਕਾਰਡ ਲਗਾ ਦੇ। ਸਾਡੇ ਕੋਲ ਤੁਹਾਡੇ ਹਜ਼ਾਰ ਰੁਪਏ ਦਾ ਰਿਟਰਨ ਰਿਕਾਰਡ ਹੈ, ਸਾਡੇ ਕੋਲ ਤੁਹਾਡੇ ਹਜ਼ਾਰ ਰੁਪਏ ਦਾ ਇੱਕ ਇੱਕ ਰਿਕਾਰਡ ਹੈ, ਠੀਕ ਹੈ ਨਾ?
ਤੇ ਭਗਵੰਤ ਮਾਨ ਸਾਹਿਬ ਚਾਰ ਵਾਰ ਵਾਅਦੇ ਕਰ ਚੁੱਕੇ, ਮੈਂ ਹਜ਼ਾਰ ਦੇ ਰਿਹਾ, ਮੈਂ ਹਜ਼ਾਰ ਦੇ ਰਿਹਾ, ਹਜ਼ਾਰ ਦੇ ਰਿਹਾ। ਧਾਲੀਵਾਲ ਸਾਹਿਬ, ਝੂਠ ਭਗਵੰਤ ਮਾਨ ਬੋਲਦਾ, ਪੁੱਛਣਾ ਉਹਨੂੰ ਹੈ, ਗੱਲਾਂ ਕਿਤੇ ਹੋਰ ਤੋਰੀ ਜਾਂਦੇ ਹੋ। ਪੰਦਰਾਂ ਲੱਖ ਦਾ ਕਦੀ ਭਾਜਪਾ ਨੇ ਕੋਈ ਵਾਅਦਾ ਨਹੀਂ ਕੀਤਾ ਸੀ।
ਕੋਈ ਸਪੀਚ ਦਿੱਤੀ ਸੀ ਉਹ ਉਹ ਕੋਈ ਮੈਨੇ ਨਹੀਂ,
ਕਦੀ ਕਦੀ ਭਾਜਪਾ ਨੇ ਕਦੀ ਕੋਈ ਵਾਅਦਾ ਨਹੀਂ ਕੀਤਾ, ਕਦੀ ਕੋਈ ਗੱਲ ਨਹੀਂ ਕੀਤੀ। ਸਿੰਪਲ ਜੀ ਗੱਲ ਹੈ, ਆਮ ਆਦਮੀ ਪਾਰਟੀ ਜਵਾਬ ਦੇ ਦੇ। ਪੰਜਾਬ ਦੀ ਮਹਿਲਾਵਾਂ ਦੇ ਖਾਤੇ 'ਚ ਹਜ਼ਾਰ ਰੁਪਇਆ ਮਹੀਨਾ ਜਿਹੜਾ ਪਾਣਾ ਸੀ, ਹੁਣ ਤੱਕ ਪੰਤਾਲੀ ਮਹੀਨੇ ਸਰਕਾਰ ਹੋ ਗਈ ਹੈ, ਪੰਤਾਲੀ ਹਜ਼ਾਰ ਕਦ ਪਾਏਗੀ? ਅਗਲੇ ਮਹੀਨੇ ਛਿਆਲੀ ਪੁੱਛਾਂਗੇ, ਉਸ ਤੋਂ ਅਗਲੇ ਸੰਤਾਲੀ, ਔਰ ਮਾਰਚ ਤੁਹਾਡੇ ਜਿਹੜੇ ਹੈਗੇ ਆ ਪੂਰੇ ਅਠਤਾਲੀ ਹੋਣਗੇ, ਅਠਤਾਲੀ ਹਜ਼ਾਰ, ਔਰ ਸਾਲ ਪੰਜ ਸਾਲ ਖਤਮ ਹੁੰਦੇ ਸੱਠ ਹਜ਼ਾਰ, ਪੂਰਾ ਹਿਸਾਬ ਲਵਾਂਗੇ।
ਪਰ ਇਹ ਵੀ ਗੱਲ ਆਖ ਰਹੇ ਨੇ, ਉਹ ਕਹਿੰਦੇ ਕਿ ਇੱਥੇ ਆਉਣ ਦੀ ਬਜਾਏ ਸ਼ੀਸ਼ ਮਹਿਲ ਜਾਣਾ ਸੀ, ਜਿੱਥੇ ਕੈਪਟਨ ਅਮਰਿੰਦਰ ਸਿੰਘ ਨੇ ਵਾਅਦੇ ਕੀਤੇ ਸੀ ਘਰ ਘਰ ਨੌਕਰੀ ਦੇਵਾਂਗੇ, ਦੂਜੇ ਪਾਸੇ ਅਸੀਂ ਨਸ਼ਾ ਚਾਰ ਮਹੀਨੇ 'ਚ ਖਤਮ ਕਰ ਦਾਂਗੇ।
ਧਾਲੀਵਾਲ ਸਾਹਿਬ, ਟੰਗਾਂ 'ਚ ਜਾਨ ਨਹੀਂ ਹੈ।
ਹੂੰ
ਧਾਲੀਵਾਲ ਸਾਹਿਬ ਮੁੱਕ ਗਈ ਹੈ। ਵੈਸੇ ਧਾਲੀਵਾਲ ਸਾਹਿਬ ਆਪ ਜੀ ਨੂੰ ਤਾਂ ਕੈਬਨਿਟ ਤੋਂ ਰੁਖਸਤ ਕਰਤਾ, ਬਾਹਰ ਕਰਤਾ, ਹਨਾ, ਬੇਇੱਜ਼ਤ ਕਰਕੇ। ਕੋਈ ਕੰਪੀਟੈਂਟ ਮੰਤਰੀ ਤਾਂ ਸੀਗੇ ਨਹੀਂ ਕੋਈ, ਜਿਹੜਾ ਮੰਤਰੀ ਕੰਪੀਟੈਂਟ ਹੈ ਉਹ ਕੰਮ ਕਰਦਾ। ਹੁਣ ਚਲੋ ਤੁਹਾਨੂੰ ਬਾਹਰ ਰੁਖਸਤ ਕਰਤਾ, ਤੁਸੀਂ ਐਵੇਂ ਛਾਲਾਂ ਮਾਰੀ ਜਾਓ, ਮਾਰੀ ਜਾਓ। ਹਜ਼ਾਰ ਰੁਪਏ ਦਾ ਵਾਅਦਾ ਤੁਹਾਡਾ, ਹਜ਼ਾਰ ਰੁਪਏ ਦੇਣਾ ਮਹਿਲਾ ਨੂੰ ਤੁਸੀਂ ਕਿਹਾ, ਤੀਜੀ ਗਰੰਟੀ ਤੁਸੀਂ ਦਿੱਤੀ, ਤੁਹਾਡੇ ਸੁਪਰੀਮੋ ਫਜਰੀਵਾਲ, ਕੇਜਰੀਵਾਲ ਜਿਹਨੂੰ ਫਰਜੀਵਾਲ ਕਹਿੰਦੇ, ਉਹਨੇ ਦਿੱਤੀ। ਜੇ ਉਹਨੂੰ ਹਿਸਾਬ ਮੰਗਦੇ ਉੱਤੇ ਕਿਉਂ ਜਾਂਦੇ ਹੋ? ਇਹਦਾ ਜਵਾਬ ਦੇ ਦਿਓ, ਪੰਤਾਲੀ ਹਜ਼ਾਰ ਖਾਤੇ 'ਚ ਕਦ ਪਾਓਗੇ?
ਕੱਲ੍ਹ ਅਨਮੋਲ ਗਗਨ ਮਾਨ ਦਾ ਬਿਆਨ ਆਇਆ ਸੀ ਇੱਕ, ਜਦੋਂ ਅਸੀਂ ਪੁੱਛਿਆ ਕਿ ਪੈਂਤੀ ਪਿੰਡ ਜਿਹੜੇ ਰੋਪੜ ਸ਼ਾਮਲ ਕੀਤੇ ਜਾ ਰਹੇ ਨੇ ਮੋਹਾਲੀ ਦੇ, ਉਹ ਕਹਿੰਦਾ ਹੱਦਬੰਦੀ ਜਾਂ ਫਿਰ ਇਸ ਤੇ ਹਲਕੇ ਦੀ ਬੰਦੀ ਹੁੰਦੀ ਉਹ ਤਾਂ ਭਾਜਪਾ ਕਰਦੀ ਹੈ, ਕੇਂਦਰ ਸਰਕਾਰ ਨੇ ਕਰਨਾ ਹੁੰਦਾ ਹੈ, ਕਿ ਉਹ ਸਾਡਾ ਕੰਮ ਥੋੜ੍ਹੀ ਹੈ।
ਅਨਮੋਲ ਗਗਨ ਮਾਨ ਕਾਗਜ਼ ਦਿਖਾ ਦੇ, ਝੂਠ ਨਾ ਬੋਲੇ।
ਹੂੰ ਪਰ ਜਿਹੜਾ ਇਹ ਅੱਜ ਪ੍ਰਦਰਸ਼ਨ ਹੋਇਆ ਜੋਸ਼ੀ ਜੀ, ਇਹਦਾ ਕਿੰਨਾ ਕੁ ਅਸਰ ਪਏਗਾ ਪੰਜਾਬ ਸਰਕਾਰ ਦੇ ਉੱਤੇ? ਕਿਤੇ ਨਾ ਕਿਤੇ ਵਾਅਦੇ ਹੋਣਗੇ ਪੂਰੇ ਹੋ?
ਬੋਲੀ ਬਹਿਰੀ, ਝੂਠ ਬੋਲਣ ਵਾਲੀ, ਲੁੱਟਣ ਵਾਲੀ, ਡਾਕੂਆਂ ਦੀ ਸਰਕਾਰ ਹੈ, ਇਹ ਤੇ ਕੋਈ ਅਸਰ ਨਹੀਂ ਹੋਣਾ। ਪਰ ਲੋਕਤੰਤਰ ਦੇ ਅੰਦਰ ਲੋਕ ਆਪਣੀ ਆਵਾਜ਼ ਚੱਕਦੇ ਹੈ, ਆਪੋਜੀਸ਼ਨ ਆਵਾਜ਼ ਚੱਕਣਾ, ਅਸੀਂ ਆਵਾਜ਼ ਚੱਕੀ ਹੈ, ਅੱਗੇ ਚੱਕਦੇ ਰਹਾਂਗੇ। ਝੂਠ ਮਾਨ, ਭਗਵੰਤ ਮਾਨ ਹੁਣ ਝੂਠ ਮਾਨ ਕਹਿੰਦੇ, ਚਾਰ ਲਾਈ ਡੈਡਲਾਈਨ ਦੇ ਚੁੱਕਿਆ, ਇਹਨੇ ਨਹੀਂ ਦੇਣੇ। ਕੇਜਰੀਵਾਲ ਫਰਜੀਵਾਲ, ਇਹਨੇ ਨਹੀਂ ਦੇਣਾ। ਪਰ ਸਾਡਾ ਹੱਕ ਹੈ ਪੁੱਛਣਾ, ਇਹਨਾਂ ਨੂੰ ਯਾਦ ਕਰਾਉਣਾ। ਅੱਜ ਕੇਜਰੀਵਾਲ ਸਾਹਿਬ ਦੀ ਗੱਲ ਦਾ ਧਾਲੀਵਾਲ ਸਾਹਿਬ ਤੇ ਬਲਤੇਜ ਪੰਨੂ ਤੇ ਬਾਅਦ 'ਚ ਸ਼ਾਇਦ ਮਲਵਿੰਦਰ ਕੰਗ ਵੀ ਬੋਲਣਗੇ, ਜਵਾਬ ਦੇ ਦੇਣ ਵੀ ਕੇਜਰੀਵਾਲ ਨੇ ਜਿਹੜਾ ਵਾਅਦਾ ਕੀਤਾ ਸੀ, ਪੰਤਾਲੀ ਮਹੀਨੇ ਬੀਤ ਗਏ, ਹੁਣ ਤੱਕ ਪੂਰਾ ਕਿਉਂ ਨਹੀਂ ਕੀਤਾ?
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ ਮਨੀਸ਼ ਜੋਸ਼ੀ, ਭਾਜਪਾ ਦੇ ਸੀਨੀਅਰ ਆਗੂ ਨੇ। ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਜੋ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਉਸ ਦੇ ਮੁਤਾਬਕ ਪੰਤਾਲੀ ਹਜ਼ਾਰ ਰੁਪਈਆ ਹੁਣ ਤੱਕ ਸਰਕਾਰ ਦੇ ਵੱਲ ਖੜਿਆ ਹੈ ਮਹਿਲਾਵਾਂ ਦਾ, ਉਹ ਕਦੋਂ ਦੇਵੋਗੇ? ਕਾਫੀ ਵਾਰ ਭਗਵੰਤ ਮਾਨ ਨੇ ਸਪੀਚਾਂ ਵਿੱਚ ਕਹਿ ਚੁੱਕੇ ਨੇ, ਵਾਅਦੇ ਕਰ ਚੁੱਕੇ ਨੇ, ਜਵਾਬ ਦੇਣ। ਇਸ ਤਰੀਕੇ ਦੀ ਸਪੀਚ ਅੱਜ ਮਨੀਸ਼ ਜੋਸ਼ੀ ਵੱਲੋਂ ਦਿੱਤੀ ਗਈ ਹੈ। ਦੂਜੇ ਪਾਸੇ ਰੋਸ ਪ੍ਰਦਰਸ਼ਨ ਮਹਿਲਾਵਾਂ ਵੱਲੋਂ ਕੀਤਾ ਗਿਆ। ਥੋੜ੍ਹੇ ਕਰ ਮੈਂ ਗੁਰਜੋਤ ਦੇ ਨਾਲ ਤੇ ਸਿੰਘ।